ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਸਿੱਖ ਨੂੰ ਦਾੜ੍ਹੀ ਕਟਾਉਣੀ ਚਾਹੀਦੀ ਹੈ? ਆਪਾਂ ਤੁਹਾਨੂੰ ਬਹੁਤ ਹੀ ਘੱਟ ਸ਼ਬਦਾਂ ਦੇ ਵਿੱਚ ਇਸ ਗੱਲ ਦਾ ਜੋ ਜਵਾਬ ਹੈ ਉਹ ਸੁਣਾਉਣ ਜਾ ਰਹੇ ਹਾਂ। ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਸੁਣਿਓ ਔਰ ਨਾਲ ਹੀ ਜੋ ਸਬਸਕ੍ਰਾਈਬ ਵਾਲਾ ਬੈਲ ਆਈਕਨ ਆ ਉਸ ਨੂੰ ਦੱਬ ਕੇ ਘੰਟੀ ਨੂੰ ਵੀ ਬੈਲ ਆਈਕਨ ਨੂੰ ਦੱਬ ਲਿਓ ਤੇ ਵੀਡੀਓ ਨੂੰ ਕਮੈਂਟ ਕਰਕੇ ਅੱਗੇ ਸ਼ੇਅਰ ਜ਼ਰੂਰ ਕਰਿਓ। ਆਓ ਹੁਣ ਤੁਹਾਨੂੰ ਮੈਂ ਬਾਬਾ ਜੀ ਦੀ ਇੱਕ ਗੱਲ ਸੁਣਾਉਣਾ ਹਾਂ, ਜਿੱਥੇ ਉਹ ਗੱਲ ਕਰਦੇ ਨੇ ਕਿ ਮੈਂ ਦਾੜ੍ਹੀ ਕਟਾਉਣੀ ਆ। ਇਸ ਦੇ ਉੱਤੇ ਉਹ ਭੁਜੰਗੀ ਸਿੰਘ ਨੇ ਕੀ ਜਵਾਬ ਦਿੱਤਾ।
ਇੱਕ ਭੁਜੰਗੀ ਸਿੰਘ, ਬੜੀ ਸੋਹਣੀ ਉਹਨੂੰ ਦਾੜ੍ਹੀ ਆਈ ਤੇ ਉਹਦਾ ਮਾਂ ਪਿਓ ਕਹਿੰਦਾ ਵੀ ਇਹਨੂੰ ਸਮਝਾਓ। ਇਹ ਕਹਿੰਦਾ ਮੈਂ ਦਾੜ੍ਹੀ ਕਟਾਉਣੀ ਹੈ। ਮੈਂ ਕਿਹਾ ਵੀ ਇਹਨੂੰ ਥੋੜਾ ਜਿਹਾ ਕੱਲਾ ਮੇਰੇ ਕੋਲ ਛੱਡ ਦਿਓ। ਮੈਂ ਕੱਲਾ ਪਿਆਰ ਨਾਲ ਉਹਨੂੰ ਹੱਥ ਫੇਰਿਆ। ਮੈਂ ਕਿਹਾ ਬੇਟਾ ਕੀ ਗੱਲ ਹੈ, ਤੈਨੂੰ ਸਮੱਸਿਆ ਕੀ ਹੈ? ਜਾਂਦਾ ਸੀ ਉਹ ਪਲੱਸ 2 ਦੇ ਵਿੱਚ, ਉਹਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਕਹਿੰਦੇ ਗਿਆਨੀ ਜੀ ਮੈਂ ਕੇਸ ਨਹੀਂ ਕਟਾਉਣਾ ਚਾਹੁੰਦਾ, ਮੇਰੀ ਨਹੀਂ ਮਰਜ਼ੀ, ਪਰ ਮੇਰੀ ਕਲਾਸ ਦੇ ਵਿੱਚ ਸਿੱਖਾਂ ਦੀਆਂ ਕੁੜੀਆਂ ਨੇ, ਉਹਨਾਂ ਦਾ ਇੱਕ ਗਰੁੱਪ ਹੈ, ਪਰ ਵੱਟੇ ਉਹਨਾਂ ਦੇ ਮੁੰਨੇ ਹੋਏ ਨੇ, ਗੁੱਤਾਂ ਉਹਨਾਂ ਦੀਆਂ ਮੁੰਨੀਆਂ ਹੋਈਆਂ ਨੇ ਤੇ ਬਾਕੀ ਦੇ ਮੁੰਡਿਆਂ ਨੇ ਕੇਸ ਕਟਾਏ ਹੋਏ ਨੇ, ਮੈਂ ਇਕੱਲੇ ਰੱਖੇ ਹੋਏ। ਸਾਡੇ ਘਰ ਦੇ ਵਿੱਚ ਸਿੱਖੀ ਹੈ। ਜਦੋਂ ਮੈਂ ਕਲਾਸ ਦੇ ਵਿੱਚ ਜਾਂਦਾ ਤੇ ਮੈਨੂੰ ਕਹਿੰਦੇ ਨੇ ਅੰਕਲ ਆ ਗਿਆ। ਤਵੱਜੋ ਦੇਣਾ, ਇਹ ਹੈ ਸਾਡੇ ਸਮਾਜ ਦੀ ਸਿੱਖਿਆ। ਇਹਨੂੰ ਕਹਿੰਦੇ ਹੋ ਵੀ ਬੜਾ ਵੱਡਾ ਸਿੱਖ ਅਮੀਰ ਹੋ ਗਏ ਨੇ। ਇਸ ਅਮੀਰੀ ਨੂੰ ਤੁਹਾਡੀ ਨੂੰ ਅੱਗ ਲੱਗੇ ਕਿਤੇ, ਜਿਹੜੀ ਸਿੱਖੀ ਨੂੰ ਮਖੌਲ ਕਰਦੀ ਹੈ। ਜੇ ਸਿੱਖੀ ਪਿੱਛੇ 7 ਤੇ 9 ਸਾਲ ਦੇ ਬੱਚਿਆਂ ਨੇ ਕੁਰਬਾਨੀਆਂ ਕੀਤੀਆਂ, ਸ਼ਹਾਦਤਾਂ ਦਿੱਤੀਆਂ, ਤੁਸੀਂ ਉਹਨੂੰ ਭੁਲਾ ਕੇ ਤੁਹਾਨੂੰ ਫਿਕਰ ਹੀ ਕੋਈ ਨਹੀਂ ਇਸ ਚੀਜ਼ ਦਾ ਵੀ ਕਾਹਦੇ ਵਾਸਤੇ ਕੁਰਬਾਨੀ ਕੀਤੀ।
ਸੋ ਬਾਬਾ ਜੀ ਨੇ 1 ਮਿੰਟ ਦੇ ਵਿੱਚ ਬੜੇ ਹੀ ਆਸਾਨ ਸ਼ਬਦਾਂ ਦੇ ਵਿੱਚ ਇਹ ਗੱਲ ਦੱਸ ਦਿੱਤੀ। ਦੋਸਤੋ, ਅਕਸਰ ਇਹ ਗੱਲ ਦੇਖੀ ਜਾਂਦੀ ਹੈ ਕਿ ਕਈ ਵਾਰ ਕਿਤੇ ਬਹੁਤ ਘੱਟ ਉਮਰ ਦੇ ਲੋਕ ਵੀ ਹੋਣ ਤਾਂ ਉਹਨਾਂ ਨੂੰ ਵੀ ਅਕਸਰ ਲੋਕ ਅੰਕਲ ਜੀ ਕਹਿ ਕੇ ਬੁਲਾਉਂਦੇ ਨੇ ਕਿ ਅੰਕਲ ਜੀ, ਕਿਤੇ ਉਹਨਾਂ ਦੀ ਬਹੁਤ ਜ਼ਿਆਦਾ ਉਮਰ ਨਹੀਂ ਹੈ, ਪਰ ਕਿਤੇ ਨਾ ਕਿਤੇ ਦੂਸਰੇ ਨੂੰ ਬੁਲਾਉਣ ਦਾ ਇਹ ਇੱਕ ਸ਼ਬਦ ਵੀ ਉਪਯੋਗ ਕੀਤਾ ਜਾਂਦਾ, ਪਰ ਵਧੇਰੇ ਥਾਵਾਂ 'ਤੇ ਦੂਸਰੇ ਨੂੰ ਇਹ ਅਹਿਸਾਸ ਕਰਾਇਆ ਜਾਂਦਾ ਜਿਸ ਦੇ ਮੂੰਹ ਦੇ ਉੱਤੇ ਦਾੜ੍ਹੀ ਕੇਸ ਹੋਵੇ ਉਸ ਨੂੰ ਅੰਕਲ ਜੀ ਕਹਿ ਕੇ, ਅੰਕਲ ਜੀ ਅੰਕਲ ਜੀ ਕਹਿ ਕੇ ਇਸ ਪ੍ਰਕਾਰ ਉਸ ਨੂੰ ਕਿਤੇ ਨਾ ਕਿਤੇ ਨੀਵਾਂ ਦਿਖਾਇਆ ਜਾਂਦਾ ਕਿ ਉਹ ਚਾਹੇ ਉਸ ਦੀ ਉਮਰ 10, 15 ਸਾਲ ਦੀ, 20 ਸਾਲ ਦੀ ਹੋਵੇ, ਪਰ ਅਗਰ ਉਸਨੇ ਦਾੜ੍ਹੀ ਕੇਸ ਰੱਖੇ ਨੇ ਤਾਂ ਉਸ ਦੀ ਉਮਰ ਬਹੁਤ ਜ਼ਿਆਦਾ ਜਾਪਦੀ ਹੈ। ਪਰ ਇੱਥੇ ਵੀ ਮੈਂ ਗੱਲ ਕਹਿਣਾ ਚਾਹੂੰਗਾ ਕਿ ਦਾੜ੍ਹੀ ਕੇਸ ਰੱਖੇ ਹੋਏ ਨੇ ਤਾਂ ਇਹ ਆਪਾਂ ਨੂੰ ਇੱਕ ਸਿਆਣਪ ਦੀ ਵੀ ਨਿਸ਼ਾਨੀ ਹੈ। ਜਿਸ ਬੰਦੇ ਨੇ ਦਾੜ੍ਹੀ ਕੇਸ ਰੱਖੇ ਹੋਏ ਨੇ ਉਹ ਸਿਆਣਾ ਵੀ ਹੋਊਗਾ, ਬਾਕੀਆਂ ਦੇ ਨਾਲੋਂ ਵਧੇਰੇ ਸਿਆਣਾ ਜ਼ਰੂਰ ਹੋਊਗਾ, ਉਸ ਨੂੰ ਸਮਾਜ ਦੇ ਵਿੱਚ ਵਿਚਰਨਾ ਜ਼ਰੂਰ ਆਉਂਦਾ ਹੋਊਗਾ। ਪਰ ਹਾਂ, ਕਈ ਲੋਕ ਅਜਿਹੇ ਬਾਣੇ ਨੂੰ ਵੀ ਬਦਨਾਮ ਕਰਦੇ ਨੇ ਔਰ ਉਹੋ ਜਿਹੇ ਲੋਕ ਅੱਗੇ ਇਹੋ ਜਿਹੀਆਂ ਵਾਲ ਕਟਾਉਣ ਵਾਲੀਆਂ, ਦਾੜ੍ਹੀ ਕਟਾਉਣ ਵਾਲੀਆਂ ਗੱਲਾਂ ਕਰਦੇ ਨੇ। ਦੋਸਤੋ, ਆਪਾਂ ਇੱਕ ਗੱਲ ਕਹਿਣਾ ਚਾਹਾਂਗੇ ਕਿ ਅਗਰ ਤੁਸੀਂ ਗੁਰੂ ਦੇ ਸਿੰਘ ਬਣਨਾ ਹੈ ਤਾਂ ਹੀ ਦਾੜ੍ਹੀ ਕੇਸ ਰੱਖੋ। ਜੇ ਤੁਸੀਂ ਸਮਾਜ ਨੂੰ ਸੰਤੁਸ਼ਟ ਕਰਨ ਵਾਸਤੇ ਜਾਂ ਸਮਾਜ ਦੇ ਵਿੱਚ ਆਪਣੀ ਇੱਕ ਨਵੀਂ ਅਲੱਗ ਲੁੱਕ ਬਣਾਉਣ ਵਾਸਤੇ ਦਾੜ੍ਹੀ ਕੇਸ ਰੱਖਦੇ ਜੇ ਤਾਂ ਨਾ ਰੱਖੋ। ਅਗਰ ਤੁਹਾਡਾ ਮਨ ਮੰਨਦਾ ਹੈ ਕਿ ਮੇਰੇ ਗੁਰੂ ਨੇ ਮੈਨੂੰ ਇਹ ਸੰਦੇਸ਼ ਦਿੱਤਾ ਕਿ ਸਾਨੂੰ ਦਾੜ੍ਹੀ ਕੇਸ ਰੱਖਣੇ ਚਾਹੀਦੇ ਤਾਂ ਰੱਖੋ। ਅਗਰ ਤੁਹਾਡਾ ਮਨ ਨਹੀਂ ਮੰਨਦਾ ਤਾਂ ਤੁਸੀਂ ਜਿਸ ਪ੍ਰਕਾਰ ਹੋ ਉਸੇ ਪ੍ਰਕਾਰ ਰਹੋ, ਤੁਹਾਨੂੰ ਕੋਈ ਫਰਕ ਨਹੀਂ ਪੈਂਦਾ। ਕਿਉਂਕਿ ਅਗਰ ਤੁਸੀਂ ਦਾੜ੍ਹੀ ਕੇਸ ਰੱਖ ਕੇ ਫਿਰ ਤੁਸੀਂ ਦਾੜ੍ਹੀ ਕੇਸ ਕਟਾਓਗੇ, ਦਾੜ੍ਹੀ ਕਟਾਓਗੇ, ਉਹਨੂੰ ਕੈਂਚੀ ਲਗਵਾਓਗੇ ਤਾਂ ਉਹ ਗੁਰੂ ਦੀ ਤੋਹੀਨ ਹੋਊਗੀ, ਤਾਂ ਉਹ ਆਪਣੇ ਗੁਰੂ ਦਾ ਅਪਮਾਨ ਹੋਊਗਾ। ਇਸ ਲਈ ਤੁਸੀਂ ਉਹ ਅਪਮਾਨ ਕਰੋ ਹੀ ਨਾ। ਔਰ ਤੁਸੀਂ ਅਗਰ ਕਲੀਨ ਸ਼ੇਵ ਹੋ ਤਾਂ ਤੁਸੀਂ ਆਪਦੇ ਕਲੀਨ ਸ਼ੇਵ ਰਹੋ, ਦਾੜ੍ਹੀ ਕੇਸ ਨਹੀਂ ਹੈ ਤਾਂ ਉਹ ਨਾ ਰੱਖੋ, ਪਰ ਜੇ ਤੁਸੀਂ ਰੱਖੇ ਜੇ ਤਾਂ ਪੂਰੇ ਰਹਿਤ ਮਰਿਆਦਾ ਵਾਲੇ ਬਣੋ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।